ਪੰਜਾਬ ਦੇ ਪ੍ਰਸ਼ਾਸਨਿਕ ਸੁਧਾਰ ਤੇ ਲੋਕ ਸ਼ਿਕਾਇਤਾਂ ਬਾਰੇ ਮੰਤਰੀ ਅਮਨ ਅਰੋੜਾ ਨੇ ਅੱਜ ਸੁਨਾਮ ਊਧਮ ਸਿੰਘ ਵਾਲਾ ਵਿਖੇ ਪੱਤਰਕਾਰ ਸੰਮੇਲਨ ਦੌਰਾਨ ਦੱਸਿਆ ਕਿ ਪੰਜਾਬ ਨੇ ਦੇਸ਼ ਦੇ ਹੋਰ ਸੂਬਿਆਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਪਛਾੜ ਕੇ ਸ਼ਿਕਾਇਤ ਨਿਵਾਰਨ ਰੈਂਕਿੰਗ ਵਿੱਚ ਦੇਸ਼ ਵਿੱਚੋਂ ਪਹਿਲਾ ਸਥਾਨ ਹਾਸਿਲ ਕੀਤਾ ਹੈ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨਿਕ ਸੇਵਾਵਾਂ ਮੁਹੱਈਆ ਕਰਵਾਉਣ ਦੇ ਦਿੱਤੇ ਆਦੇਸ਼ਾਂ ਦੀ ਪਾਲਣਾ ਦੀ ਦਿਸ਼ਾ ਵਿੱਚ ਇਹ ਇੱਕ ਅਹਿਮ ਪ੍ਰਾਪਤੀ ਹੈ।
ਨੂੰ ਇਹ ਦੱਸਦੇ ਹੋਏ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਹੈ ਕਿ ਚਾਹੇ ਅ, ਕੇਂਦਰ ਸਰਕਾਰ ਸਮੇਂ-ਸਮੇਂ ਸਿਰ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਮਤਰੇਈ ਮਾਂ ਵਾਲਾ ਸੂ ਸਲੂਕ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਤੇ ਰੋਕਾਂ ਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪਰ ਫਿਰ ਵੀ ਇਸ ਗੱਲ ਦੀ ਖੁਸ਼ੀ ਔਰ ਮਾਣ ਮਹਿਸੂਸ ਹੁੰਦਾ ਹੈ ਕਿ ਢਾਈ ਸਾਲਾਂ ਦੇ ਵਿੱਚ, ਜਿਸ ਦਿਨ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਲੋਕਾਂ ਦੇ ਪ੍ਰਤੀ ਸਹੂਲਤਾਂ ਦੇਣ ਦਾ ਕੰਮ ਹੈ ਜਿਹੜਾ, ਉਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਅਸੀਂ ਸੁਧਾਰ ਹੈ ਜਿਹੜਾ ਉਹ ਕਰ ਰਹੇ ਹਾਂ, ਜਿਸ ਦੇ ਤਹਿਤ ਪਿਛਲੇ ਦਿਨਾਂ ਦੇ ਵਿੱਚ ਗਵਰਨਮੈਂਟ ਆਫ ਇੰਡੀਆ, ਭਾਰਤ ਸਰਕਾਰ ਨੇ ਗ੍ਰੀਵੈਂਸ ਰਿਡਰੈਸਲ ਇੰਡੈਕਸ ਹੁੰਦਾ ਇੱਕ, ਯਾਨੀ ਕਿ ਸ਼ਿਤਾ- ਸ਼ਿਕਾਇਤ ਨਿਵਾਰਣ ਇੰਡੈਕਸ, ਉਸ ਅ, ਸੂਚੀ ਦੇ ਵਿੱਚ, ਉਸ ਅੰਕਾਂ ਦੇ ਮੁਤਾਬਕ ਪੰਜਾਬ ਅ, ਸ਼ਿਕਾਇਤ ਨਿਵਾਰਣ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸਾਰੇ ਮੁਲਕ ਦੇ ਵਿੱਚੋਂ, ਸਾਰੀਆਂ ਸਟੇਟਾਂ ਤੇ ਸਾਰੀਆਂ ਯੂਨੀਅਨ ਟੈਰੀਟਰੀਜ਼ ਨੂੰ ਪਿੱਛੇ ਛੱਡ ਕੇ। ਇਹ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਮਾਈਲਸਟੋਨ ਹੈ। ਇਹਦੀ ਜਿਹੜੀ ਕੈਲਕੂਲੇਸ਼ਨ ਹੈ, ਉਹ ਭਾਰਤ ਸਰਕਾਰ ਨੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਤੀਹ ਜੂਨ ਤੱਕ ਦਾ ਡਾਟਾ ਜਿਹੜਾ ਉਹ ਅੰਕਿਆ ਸੀਗਾ, ਜਿਹਦੇ ਵਿੱਚ ਸਾਰੀਆਂ ਸਟੇਟਾਂ ਨੂੰ ਪਿੱਛੇ ਛੱਡ ਕੇ ਪੰਜਾਬ ਪਹਿਲੇ ਨੰਬਰ ਦੇ ਉੱਪਰ ਆਇਆ ਹੈ। ਜੇ ਅੱਜ ਵੀ ਗੱਲ ਕਰੀਏ ਤੇ ਜਿਹੜਾ ਸਾਡਾ P G R S ਹੈ, ਪੰਜਾਬ ਗ੍ਰੀਵੈਂਸ ਰਿਡਰੈਸਲ ਸਿਸਟਮ, ਉਹਦੇ ਵਿੱਚ ਮਹਿਜ਼ ਛੇ ਪਰਸੈਂਟ ਦੀ ਪੈਂਡੈਂਸੀ ਹੈ, ਯਾਨੀ ਕਿ ਦੋ ਕਰੋੜ ਤਰਾਨਵੇਂ ਲੱਖ ਦੇ ਕਰੀਬ ਸਾਡੇ ਕੋਲ ਗ੍ਰੀਵੈਂਸਸ ਆਈਆਂ, ਜਿਨ੍ਹਾਂ ਚੋਂ ਦੋ ਕਰੋੜ ਤਿਹੱਤਰ ਲੱਖ ਨੇ ਜਿਹੜੀਆਂ ਉਹ ਅਸੀਂ ਰਿਜ਼ੋਲਵ ਕਰ ਚੁੱਕੇ ਹਾਂ। ਤੇ ਇਹਦਾ ਜਿਹੜਾ ਭਾਰਤ ਸਰਕਾਰ ਨੇ ਪੈਰਾਮੀਟਰ ਫਿਕਸ ਕੀਤਾ ਸੀਗਾ ਵੀ ਇੱਕ ਮਹੀਨੇ ਦੇ ਵਿੱਚ, ਤੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਕਿੰਨੀਆਂ ਅ, ਸ਼ਿਕਾਇਤਾਂ ਦਾ ਨਿਵਾਰਨ ਕਰਦੇ ਹੋ ਤੇ ਉਹਦੀ ਕੁਆਲਿਟੀ ਆਫ ਨਿਵਾਰਨ ਕੀ ਹੈ, ਇਹ ਦੋ ਪੈਰਾਮੀਟਰ ਸੀਗੇ, ਜਿਹਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਹਰਿਆਣਾ, ਰਾਜਸਥਾਨ, ਗੁਜਰਾਤ, ਯੂਪੀ, ਮਹਾਰਾਸ਼ਟਰ, ਮੱਧ ਪ੍ਰਦੇਸ਼, ਸਾਰੀਆਂ ਸਟੇਟਾਂ ਨੂੰ ਪਿੱਛੇ ਛੱਡ ਕੇ ਪਹਿਲੇ ਨੰਬਰ ਤੇ ਆਇਆ। ਇਹ ਮੈਂ ਸਮਝਦਾ ਕਿ ਆਪਣੇ ਸਾਰਿਆਂ ਦੇ ਲਈ ਇਹ ਮਾਣ ਵਾਲੀ ਗੱਲ ਹੈ। ਔਰ ਇਹਨਾਂ ਸਰਵਿਸਿਜ਼ ਦੇ ਵਿੱਚ ਚਾਹੇ ਆਨਲਾਈਨ ਸਰਵਿਸਿਜ਼ ਨੇ, ਆਫਲਾਈਨ ਸਰਵਿਸਿਜ਼, ਸਾਰੀਆਂ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਤਕਰੀਬਨ ਵੀਹ ਹਜ਼ਾਰ ਗ੍ਰੀਵੈਂਸਸ ਨੂੰ ਰਿਡਰੈਸ ਕਰਨ ਦਾ ਪੈਰਾਮੀਟਰ ਹੈ ਜਿਹੜਾ ਉਹ ਰੱਖਿਆ ਗਿਆ ਸੀਗਾ, ਜਿਹਦੇ 'ਚ ਪੰਜਾਬ ਅੱਵਲ ਆਇਆ।
ਸਰ, ਅਧਿਕਾਰੀਆਂ ਦੀ ਇਹਦੇ ਵਿੱਚ ਕਿੰਨੀ ਅਹਿਮ ਭੂਮਿਕਾ ਰਹੀ ਹੈ ਜਿਨ੍ਹਾਂ ਨੇ ਰਿਜ਼ੋਲਵ ਕੀਤੀਆਂ ਨੇ ਇਹ ਸ਼ਿਕਾਇਤਾਂ?
ਦੇਖੋ, ਸਾਰਾ ਜਿਹੜੀ ਸਰਕਾਰ ਹੁੰਦੀ ਹੈ ਨਾ ਜੀ, ਸਰਕਾਰ, ਪੋਲੀਟੀਕਲ ਸੈਟਅਪ, ਬਿਊਰੋਕਰੈਟਿਕ ਸੈਟਅਪ, ਸਾਰੀਆਂ ਚੀਜ਼ਾਂ ਔਰ ਲੋਕਾਂ ਦਾ ਸਾਥ ਸਹਿਯੋਗ, ਮੁਲਾਜ਼ਮਾਂ ਦਾ ਸਾਥ ਸਹਿਯੋਗ, ਸਾਰਿਆਂ ਨੂੰ ਇਹਦਾ ਕ੍ਰੈਡਿਟ ਹੈ ਜਿਹੜਾ ਉਹ ਜਾਂਦਾ ਹੁੰਦਾ। ਹਾਂ, ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਵਾਂ ਤੇ ਇਹੀ ਜਿਵੇਂ ਮੇਰੇ ਕੋਲ ਜਿਹੜਾ governance reforms and grievance redressal ਮਹਿਕਮਾ ਹੈ, ਜਿਹਦੇ ਸਾਰੇ ਸੇਵਾ ਕੇਂਦਰ ਵਗੈਰਾ ਆਉਂਦੇ ਨੇ, ਜੇ ਤੁਸੀਂ ਜੂਨ ਜੁਲਾਈ ਦੋ ਹਜ਼ਾਰ ਇੱਕੀ ਦੀ ਪੈਂਡੈਂਸੀ ਜਾ ਕੇ ਮਹਿਕਮੇ ਦੇ ਵਿੱਚੋਂ ਪਤਾ ਕਰੋਗੇ ਤੇ ਉਹ ਸਤਾਈ ਪੁਆਇੰਟ ਅਠਾਹਠ ਪਰਸੈਂਟ ਦੇ ਕਰੀਬ ਸੀ, ਯਾਨੀ ਕਿ ਸਤਾਈ ਅਠਾਈ ਪਰਸੈਂਟ ਨਾਰਮਲੀ ਰਹਿੰਦੀ ਸੀਗੀ। ਮਤਲਬ ਕਿ ਕਿ ਜੇ ਸੌ ਲੋਕਾਂ ਨੇ ਸੇਵਾ ਕੇਂਦਰ ਦੇ ਵਿੱਚ ਆਪਣੀ ਐਪਲੀਕੇਸ਼ਨ ਦਿੱਤੀ ਤੇ ਬੱਝਵੇਂ ਦਿਨਾਂ ਤੋਂ ਉੱਪਰ ਸਤਾਈ ਅਠਾਈ ਲੋਕਾਂ ਦੀਆਂ ਐਪਲੀਕੇਸ਼ਨਾਂ ਪੈਂਡਿੰਗ ਰਹਿ ਜਾਂਦੀਆਂ ਸੀਗੀਆਂ। ਅਸੀਂ ਪਿਛਲੇ ਦਿਨਾਂ ਦੇ ਵਿੱਚ ਰਿਵਿਊ ਕਰ ਰਹੇ ਹਾਂ ਪਿਛਲੇ ਡੇਢ ਦੋ ਸਾਲ ਤੋਂ ਹੀ, ਤੇ ਉਹਦੀ ਜਿਹੜੀ ਪੈਂਡੈਂਸੀ ਹੈ ਬਿਯੋਂਡ ਟਾਈਮਲਾਈਨ, ਯਾਨੀ ਕਿ ਬੱਝਵੇਂ ਦਿਨ ਕੋਈ ਐਪ- ਕੋਈ ਸਰਵਿਸ ਤਿੰਨ ਦਿਨਾਂ 'ਚ ਮਿਲਣੀ ਹੈ, ਕੋਈ ਸੱਤ ਦਿਨਾਂ 'ਚ ਮਿਲਣੀ ਹੈ, ਕੋਈ ਪੰਦਰਾਂ ਦਿਨਾਂ 'ਚ ਮਿਲਣੀ ਹੈ, ਕੋਈ ਤੀਹ ਦਿਨਾਂ 'ਚ ਮਿਲਣੀ ਹੈ, ਉਹਨਾਂ ਬੱਝਵੇਂ ਦਿਨਾਂ ਤੋਂ ਜੇ ਉੱਪਰ ਉਹਦੀ ਪੈਂਡੈਂਸੀ ਜਾਂਦੀ ਹੈ ਤਾਂ ਮਹਿਜ਼ ਪੁਆਇੰਟ ਜ਼ੀਰੋ ਇੱਕ ਪਰਸੈਂਟ ਰਹਿ ਜਾਂਦੀ ਹੈ। ਯਾਨੀ ਕਿ ਜੇ ਸੌ ਬੰਦਿਆਂ ਨੇ ਸੇਵਾ ਕੇਂਦਰ ਦੇ ਵਿੱਚ ਐਪਲੀਕੇਸ਼ਨਾਂ ਲਾਈਆਂ ਤੇ ਇੱਕ ਬੰਦੇ ਦੀ ਵੀ ਐਪਲੀਕੇਸ਼ਨ, ਇੱਕ ਬੰਦੇ ਦਾ ਵੀ ਦਸਵਾਂ ਹਿੱਸਾ ਜਿਹੜਾ ਉਹ ਟਾਈਮ ਬੱਝਵੇਂ ਦਿਨਾਂ ਤੋਂ ਲੇਟ ਹੋ ਰਿਹਾ ਹੈ, ਨਹੀਂ ਸਾਰੇ ਸਾਰਿਆਂ ਟਾਈਮਲਾਈਨ ਦੇ ਵਿੱਚ ਹੀ ਬੱਝਵੇਂ ਦਿਨਾਂ ਦੇ ਵਿੱਚ ਹੀ ਸਰਵਿਸ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਇਹ ਸਾਰਾ ਕੁਝ ਇਸੇ ਕਰਕੇ ਪੋਸੀਬਲ ਹੁੰਦਾ ਹੈ ਜਦੋਂ ਸਰਕਾਰ ਦੀ ਨੀਅਤ ਸਾਫ਼ ਹੋਵੇ। ਸਰਕਾਰ ਮਤਲਬ ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਅ, ਤੋਂ ਲੈ ਕੇ ਸਾਰੇ ਅਫਸਰਾਂ ਅਧਿਕਾਰੀਆਂ ਤੋਂ ਲੈ ਕੇ ਨੀਚੇ ਤੱਕ ਜਿਹੜੇ ਬਾਊ ਨੇ, ਕਲਰਕ ਨੇ, ਅਫਸਰ ਸਾਹਿਬਾਨ ਨੇ, ਸਾਰਿਆਂ ਦੀ ਜੇ ਇੰਟੈਂਸ਼ਨ ਹੁੰਦੀ ਹੈ ਜਦੋਂ ਔਰ ਪਤਾ ਹੁੰਦਾ ਕਿ ਮੋਨੀਟਰਿੰਗ ਹੈ ਜਿਹੜੀ, ਅੱਜ ਕੱਲ੍ਹ I T ਦਾ ਯੁੱਗ ਯੁੱਗ ਹੈ, ਹਰ ਅ, ਮਹੀਨੇ ਦੇ ਵਿੱਚ ਇੱਕ ਦੋ ਵਾਰੀ ਅਸੀਂ ਮੋਨੀਟਰ ਕਰਦੇ ਹਾਂ ਵੀ ਕਿੱਥੇ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਡੈਂਸੀ ਹੈ ਜਿਹੜੀ ਉਹ ਜ਼ਿਆਦਾ ਆ ਰਹੀ ਹੈ, ਥੋੜ੍ਹਾ ਜਿਹਾ ਪੁੱਲ ਅਪ ਕਰੀਦਾ, ਖਿੱਚੀਦਾ ਦੇ ਨਾਲ ਦੀ ਨਾਲ ਉਹ ਠੀਕ ਹੋ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਇੱਕ ਕਲੈਕਟਿਵ ਤੇ ਹੋਲਿਸਟਿਕ ਮੈਜ਼ਰਮੈਂਟ ਹੈ ਜਿਹੜੀ ਇਹਦੀ ਲ- ਲਈ ਜਾਂਦੀ ਹੈ ਔਰ ਅ, ਕਈ ਸਾਰੇ ਮੈਯਰਸ ਨੇ, ਸੇਵਾ ਕੇਂਦਰਾਂ ਦੇ ਵਿੱਚ ਵੀ ਕੰਮ ਚੱਲ ਰਿਹਾ ਹੈ, ਸਰਕਾਰ ਤੁਹਾਡੇ ਦੁਆਰ ਦੇ ਜ਼ਰੀਏ ਵੀ ਲੱਖਾਂ ਲੋਕਾਂ ਨੂੰ ਸਹੂਲਤ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਰਾਜਪੁਰੇ ਦੇ ਵਿੱਚ ਸੀਐਮ ਸਾਹਿਬ ਖੁਦ ਆਪ ਗਏ, ਉਹਦਾ ਵੀ ਇੰਪੈਕਟ ਪੈਂਦਾ ਕਿਉਂਕਿ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਵੀ ਮੈਸੇਜ ਆਉਂਦਾ ਹੈ ਕਿ ਜੀ ਸਰਕਾਰ, ਚਾਹੇ ਮੁੱਖ ਮੰਤਰੀ ਨੇ, ਚਾਹੇ ਮੰਤਰੀ ਨੇ, ਚਾਹੇ ਅਫਸਰ ਨੇ, ਉਹ ਇਸ ਗੱਲ ਵਾਸਤੇ ਸੰਜੀਦਾ ਨੇ ਕਿ ਲੋਕਾਂ ਨੂੰ ਬੱਝਵੇਂ ਦ- ਦਿਨਾਂ ਦੇ ਵਿੱਚ, ਬੱਝਵੇਂ ਸਮੇਂ ਦੇ ਵਿੱਚ ਕੁਆਲਿਟੀ ਸਰਵਿਸ ਹੈ ਜਿਹੜੀ ਉਹ ਮਿਲੇ।
ਅਮਨ ਜੀ, ਜਿਸ ਤਰ੍ਹਾਂ ਇਹ ਕਲੈਕਟਰੇਟ ਵ- ਵਧਾਏ ਗਏ ਨੇ, ਤੁਸੀਂ ਕੀ ਸਮਝਦੇ ਹੋ ਵੀ ਰੈਵਨਿਊ ਕਿੰਨਾ ਕੁ ਵਧੇਗਾ ਪੰਜਾਬ ਸਰਕਾਰ ਨੂੰ ਤੇ ਬਾਕੀ ਲੋਕਾਂ ਨੂੰ ਕੀ ਸਹੂਲਤ ਹੋਏਗੀ? ਹੁਣ ਪਿੱਛੇ ਜੀ ਤੁਸੀਂ ਸਰ ਤਹਿਸੀਲਦਾਰ ਇੱਕ ਬਦਲਿਆ ਗਾ, ਤਹਿਸੀਲਦਾਰ ਦੇ ਵਿੱਚ ਉੱਥੇ ਖੱਜਲ ਖੁਆਰ ਹੋਣਾ ਪੈਂਦਾ, ਚਲੋ ਤੁਹਾਡੇ ਬਦੌਲਤ ਹੋ ਗਿਆ ਜੀ। ਤੇ ਹੁਣ ਕਲੈਕਟਰੇਟ ਦੇ ਵਿੱਚ ਕਿਸ ਤਰ੍ਹਾਂ ਤੇ ਹੋਰ ਕੰਮਾਂ ਵਾਸਤੇ ਤੁਸੀਂ ਕੀ ਕਹਿਣਾ, ਤਹਿਸੀਲ ਦੇ ਵਿੱਚ ਕਿਸ ਤਰ੍ਹਾਂ ਹੋਣੇ ਚਾਹੀਦਾ ਹੈ?
ਦੇਖੋ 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 ਇਸ ਤਰ੍ਹਾਂ ਹੈ ਕਿ ਅ, ਜਿਹੜੀ ਤੁਸੀਂ ਪਿਛਲੇ ਦਿਨਾਂ 'ਚ ਤਹਿਸੀਲਦਾਰ ਦੀ ਗੱਲ ਕੀਤੀ, ਉਹ ਜੇ ਕੋਈ ਕਿਤੇ ਕਿਤੇ ਕੋਈ ਟਾਵਾਂ ਟੱਲਾ ਕੋਈ ਅਫਸਰ, ਅਧਿਕਾਰੀ, ਮੁਲਾਜ਼ਮ ਆ, ਕੋਈ ਕਰਪਟ ਹੋਊਗਾ, ਕੋਈ ਨਲਾਇਕੀ ਕਰਦਾ ਹੋਊਗਾ, ਕਿਸੇ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਨਹੀਂ ਹੋਊਗੀ, ਉਹਦੇ ਨਾਲ ਕੋਈ ਲਿਹਾਜ਼ ਨਹੀਂ ਹੋਊਗੀ, ਉਹਨੂੰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ, ਨੰਬਰ ਇੱਕ। ਨੰਬਰ ਦੋ, ਜਿਹੜੀ ਤੁਸੀਂ ਕਲੈਕਟਰ ਰੇਟਸ ਦੀ ਗੱਲ ਕਰ ਰਹੇ ਹੋ, ਕਲੈਕਟਰ ਰੇਟ ਨੇ ਜਿਹੜੇ ਉਹ ਅੱਜ ਅ, ਸਰਕਾਰ ਵੱਲੋਂ ਫੈਸਲਾ ਹੋਇਆ, ਜਿੰਪਾ ਸਾਹਿਬ ਦੀ ਸਟੇਟਮੈਂਟ ਤੁਸੀਂ ਵੀ ਪੜ੍ਹੀ ਹੋਣੀ ਹੈ, ਤਕਰੀਬਨ ਪੰਦਰਾਂ ਸੌ ਕਰੋੜ ਦੀ ਰੈਵਨਿਊ ਐਕਸਟਰਾ ਜਨਰੇਸ਼ਨ ਹੈ ਜਿਹੜੀ ਉਹ ਇਹਦੇ ਨਾਲ ਹੋਣੀ ਹੈ। ਬਹੁਤ ਥਾਵਾਂ ਜਿੱਥੇ ਅ, ਇਹ ਨਹੀਂ ਹੈ ਵੀ ਹਰ ਥਾਵਾਂ ਦੇ ਉੱਪਰ ਰੇਟ ਚੱਕੇ ਜਾਣਗੇ, ਜਿੱਥੇ ਰੇਟ ਆਲਮੋਸਟ ਮੋਟਾ-ਮੋਟਾ ਮੇਲ ਖਾਂਦੇ ਨੇ ਜਾਂ ਫਿਰ ਵੀ ਕੁਛ ਹੱਦ ਤੱਕ ਠੀਕ ਨੇ ਮਾਰਕੀਟ ਦੇ ਰੇਟਾਂ ਮੁਤਾਬਕ, ਉੱਥੇ ਉਹ ਵਾਧਾ ਨਹੀਂ ਹੋਊਗਾ। ਜਿੱਥੇ ਇਹ ਹੈ ਵੀ ਉੱਥੇ ਮ, ਇੱਕ ਜਗ੍ਹਾ ਦੇ ਉੱਪਰ ਰੇਟ ਤਾਂ ਹੈਗਾ, ਮਾਰਕੀਟ ਰੇਟ ਤਾਂ ਹੈਗਾ ਸੌ ਰੁਪਈਏ ਤੇ ਕਲੈਕਟਰ ਰੇਟ ਹੈਗਾ ਦਸ ਰੁਪਈਏ, ਠੀਕ ਹੈ ਨਾ, ਤੇ ਉਹਨੂੰ ਤਾਂ ਥੋੜ੍ਹਾ ਬਹੁਤ ਦੇਖੋ ਵਧਾਉਣਾ ਬਣਦਾ ਵੀ ਹੈ ਤਾਂ ਕਿ ਇੱਕ ਸਮਾਨਤਾ ਜੀ ਜਿਹੜੀ ਉਹ ਹੋ ਜੇ। ਪੈਸਾ ਜਿਹੜਾ ਇਹ ਆਊਗਾ ਉਹ ਵੀ ਅਲਟੀਮੇਟਲੀ ਲੋਕਾਂ ਦੇ ਭਲੇ ਵਾਸਤੇ, ਲੋਕਾਂ ਦੇ ਕੰਮਾਂ ਵਾਸਤੇ ਹੀ ਲੱਗੂਗਾ ਨਾ ਜੀ। ਸੋ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਇਹ ਇੱਕ ਯੂਨੀਫਾਰਮਿਟੀ ਲੈ ਕੇ ਆਉਣ ਦੇ ਵਿੱਚ ਇਹ ਇੱਕ ਚੰਗਾ ਕਦਮ ਹੈ।
ਅਮਨ।